ਸਵਾਗਤ ਹੈ। ਪੰਜਾਬ ਦੇ ਵਿੱਚ ਅਫੀਮ ਦੀ ਖੇਤੀ ਨੂੰ ਲੈ ਕੇ ਲਗਾਤਾਰ ਖਬਰਾਂ ਸਾਹਮਣੇ ਆ ਰਹੀਆਂ ਨੇ, ਕਿਉਂਕਿ ਦੋ ਥਾਵਾਂ ਦੇ ਉੱਤੇ ਅਫੀਮ ਦੇ ਬੂਟੇ ਜਿਹੜੇ ਹੈ ਬਰਾਮਦ ਕੀਤੇ ਗਏ ਨੇ। ਇੱਕ ਜਿਹੜਾ ਹੈ ਫਾਜ਼ਿਲਕਾ ਵਿਖੇ, ਦੂਜੀ ਅੱਜ ਖਬਰ ਨਿਕਲ ਕੇ ਸਾਹਮਣੇ ਆਈ ਹੈ ਕਿ ਚੰਡੀਗੜ੍ਹ ਦੇ ਵਿੱਚ ਵੀ ਨਰਸਰੀ ਦੀ ਆੜ ਦੇ ਵਿੱਚ ਅਫੀਮ ਦੇ ਬੂਟੇ ਉਗਾਏ ਗਏ ਸਨ। ਤਾਂ ਆਖਿਰਕਾਰ ਕੀ ਅਫੀਮ ਜਿਹੜੀ ਹੈ ਪੰਜਾਬ ਦੇ ਵਿੱਚ ਨਸ਼ਿਆਂ ਨੂੰ ਵਧਾਵਾ ਦੇ ਰਹੀ ਹੈ ਜਾਂ ਨਹੀਂ? ਤਾਂ ਅੱਜ ਦੇ ਇਸ ਲਾਈਵ ਸੈਸ਼ਨ ਦੇ ਵਿੱਚ ਇਸ ਟੌਪਿਕ ਦੇ ਉੱਤੇ ਗੱਲਾਂ ਬਾਤਾਂ ਕਰਾਂਗੇ। ਜੇਕਰ ਤੁਹਾਨੂੰ ਲੱਗਦਾ ਹੈ ਕਿ ਪੰਜਾਬ ਦੇ ਵਿੱਚ ਅਫੀਮ ਦੀ ਖੇਤੀ ਜਿਹੜੀ ਹੈ ਨਸ਼ਿਆਂ ਦੇ ਵਿੱਚ ਵਾਧਾ ਕਰ ਰਹੀ ਹੈ ਤਾਂ ਹਾਂ ਲਿਖੋ, ਜੇਕਰ ਲੱਗਦਾ ਹੈ ਵੀ ਨਹੀਂ ਕਰ ਰਹੀ ਵਾਧਾ ਤਾਂ ਨਾ ਜੋ ਹੈ ਕਮੈਂਟ ਬਾਕਸ ਦੇ ਵਿੱਚ ਲਿਖੋ, ਕਿਉਂਕਿ ਤੁਹਾਡੇ ਵਿਚਾਰ ਜਿਹੜੇ ਆ ਬੇਹੱਦ ਜ਼ਿਆਦਾ ਕੀਮਤੀ ਨੇ। ਲਗਾਤਾਰ ਵਿਧਾਨ ਸਭਾ ਦੇ ਵਿੱਚ ਵੀ ਇਸ ਦੀ ਮੰਗ ਉੱਠੀ ਸੀ, ਪਰ ਇਹ ਸਭ ਦੇ ਵਿਚਾਲੇ ਦੋ ਥਾਵਾਂ ਦੇ ਉੱਤੋਂ ਅਫੀਮ ਦੇ ਬੂਟੇ ਜਿਹੜੇ ਆ ਬਰਾਮਦ ਕੀਤੇ ਗਏ ਨੇ। ਫਾਜ਼ਿਲਕਾ ਦੇ ਵਿੱਚ ਜੋ ਹੈ ਇੰਟੈਲੀਜੈਂਸ ਵਿਭਾਗ ਨੂੰ ਸੂਚਨਾ ਮਿਲਦੀ ਹੈ, ਜਿਸ ਤੋਂ ਬਾਅਦ ਪੰਜਾਬ ਪੁਲਿਸ ਅਤੇ ਬੀਐਸਐਫ ਦੇ ਵੱਲੋਂ ਸਾਂਝੇ ਆਪਰੇਸ਼ਨ ਦੇ ਤਹਿਤ ਅਫੀਮ ਦਾ ਬੂਟਾ ਜਿਹੜੇ ਆ ਉਸ ਨੂੰ ਬਰਾਮਦ ਕੀਤਾ ਜਾਂਦਾ ਹੈ, ਤੇ ਦੂਜੇ ਪਾਸੇ ਚੰਡੀਗੜ੍ਹ ਦੀ ਨਰਸਰੀ ਦੇ ਵਿੱਚ ਵੀ ਇਹ ਅਫੀਮ ਦੇ ਬੂਟੇ ਜਿਹੜੇ ਆ ਬਰਾਮਦ ਕੀਤੇ ਗਏ ਨੇ। ਤਾਂ ਤੁਸੀਂ ਲਾਈਵ ਜੁੜ ਸਕਦੇ ਹੋ, ਕਮੈਂਟ ਕਰ ਸਕਦੇ ਹੋ ਕਿ ਆਖਿਰਕਾਰ ਅਫੀਮ ਦੀ ਖੇਤੀ ਜਿਹੜੀ ਹੈ ਜਾਂ ਫਿਰ ਅਫੀਮ ਪੰਜਾਬ ਦੇ ਵਿੱਚ ਨਸ਼ਿਆਂ 'ਚ ਵਾਧਾ ਕਰ ਰਹੀ ਹੈ ਜਾਂ ਨਹੀਂ। ਜੇਕਰ ਹਾਂ ਤਾਂ ਏ ਲਿਖੋ, ਜੇਕਰ ਨਾ ਤਾਂ ਬੀ ਲਿਖੋ, ਕਿਉਂਕਿ ਜਿੱਥੇ ਇੱਕ ਪਾਸੇ ਵਿਧਾਨ ਸਭਾ ਦੇ ਵਿੱਚ ਇਸ ਦੀ ਮੰਗ ਉੱਠੀ ਤਾਂ ਉਸ ਤੋਂ ਬਾਅਦ ਲਗਾਤਾਰ ਜਿਹੜੇ ਹੈ ਇਸ ਤਰ੍ਹਾਂ ਦੀਆਂ ਖਬਰਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ ਕਿ ਅਫੀਮ ਦੇ ਬੂਟੇ ਜਿਹੜੇ ਹੈ ਬਰਾਮਦ ਕੀਤੇ ਗਏ ਨੇ। ਤਾਂ ਇਸੇ ਸੰਦਰਭ ਦੇ ਵਿੱਚ ਅੱਜ ਗੱਲਾਂ ਬਾਤਾਂ ਕਰਾਂਗੇ ਕਿ ਆਖਿਰਕਾਰ ਅਫੀਮ ਦੀ ਖੇਤੀ ਨਸ਼ਿਆਂ ਦੇ ਵਿੱਚ ਪੰਜਾਬ ਦੇ ਵਿੱਚ ਵਾਧਾ ਕਰ ਰਹੀ ਹੈ ਜਾਂ ਨਹੀਂ, ਕਿਉਂਕਿ ਪਹਿਲਾਂ ਫਾਜ਼ਿਲਕਾ ਦੇ ਵਿੱਚੋਂ ਜੋ ਹੈ ਇੰਟੈਲੀਜੈਂਸ ਵਿਭਾਗ ਅਤੇ ਬੀਐਸਐਫ ਤੇ ਪੰਜਾਬ ਪੁਲਿਸ ਦੇ ਵੱਲੋਂ ਸਾਂਝੇ ਆਪਰੇਸ਼ਨ ਦੇ ਤਹਿਤ ਜਿਹੜੀ ਹੈ ਅਫੀਮ ਬਰਾਮਦ ਕੀਤੀ ਗਈ, ਤੇ ਇਸ ਦਰਮਿਆਨ ਹੁਣ ਚੰਡੀਗੜ੍ਹ ਦੇ ਵਿੱਚ ਵੀ ਨਰਸਰੀ ਦੀ ਆੜ ਦੇ ਵਿੱਚ ਅਫੀਮ ਦੇ ਬੂਟੇ ਲਗਾਏ ਗਏ ਸਨ, ਉਹਨਾਂ ਨੂੰ ਬਰਾਮਦ ਕੀਤਾ ਗਿਆ ਪੁਲਿਸ ਦੇ ਵੱਲੋਂ। ਤਾਂ ਇਸ ਬਾਬਤ ਤੁਹਾਡੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ। ਸੱਤ ਸੌ ਪੰਜਾਹ ਦੇ ਕਰੀਬ ਅਫੀਮ ਦੇ ਪੌਦੇ ਜਿਹੜੇ ਆ ਚੰਡੀਗੜ੍ਹ ਦੇ ਵਿੱਚੋਂ ਬਰਾਮਦ ਕੀਤੇ ਗਏ ਨੇ ਨਰਸਰੀ ਦੀ ਆੜ ਦੇ ਵਿੱਚ। ਇਸ ਤੋਂ ਇਲਾਵਾ ਫਾਜ਼ਿਲਕਾ ਦੀ ਗੱਲ ਕੀਤੀ ਜਾਵੇ ਤਾਂ ਉੱਥੇ ਵੀ ਬੀਤੇ ਦਿਨੀ ਜਿਹੜੀ ਹੈ ਅਫੀਮ ਦੇ ਬੂਟੇ ਬਰਾਮਦ ਕੀਤੇ ਗਏ ਨੇ। ਵਿਧਾਨ ਸਭਾ ਦੇ ਵਿੱਚ ਵੀ ਅਫੀਮ ਦੀ ਖੇਤੀ ਦੀ ਮੰਗ ਉੱਠੀ ਸੀ, ਹਾਲਾਂਕਿ ਇਸ ਨੂੰ ਬੂਰ ਨਹੀਂ ਪਿਆ। ਲਗਾਤਾਰ ਅਫੀਮ ਜਿਹੜੀ ਹੈ ਇਸ ਵੇਲੇ ਚਰਚਾ ਦਾ ਵਿਸ਼ਾ ਬਣੀ ਹੋਈ ਹੈ, ਕਿਉਂਕਿ ਫਾਜ਼ਿਲਕਾ ਦੇ ਵਿੱਚ ਵੀ ਚੌਦਾਂ ਕਿਲੋ ਦੇ ਕਰੀਬ ਜਿਹੜੀ ਹੈ ਬਰਾਮਦ ਕੀਤੀ ਗਈ ਸੀ। ਤਾਂ ਇਸ ਦਲ ਦਿਲਬਾਗ ਸਿੰਘ ਸੰਧੂ ਕਹਿ ਰਹੇ ਨੇ ਵੀ ਨੋ, ਯਾਨੀ ਕਿ ਪੰਜਾਬ ਦੇ ਵਿੱਚ ਜਿਹੜੀ ਹੈ ਅਫੀਮ ਦੀ ਖੇਤੀ ਨਸ਼ਿਆਂ ਨੂੰ ਵਧਾਵਾ ਨਹੀਂ ਦੇ ਰਹੀ। ਰਾਕੇਸ਼ ਕੁਮਾਰ ਕਹਿ ਰਹੇ ਨੇ ਪੰਜਾਬੀਆਂ ਨੂੰ ਜ਼ਰੂਰਤ ਹੈ, ਹਾਲਾਂਕਿ ਇਹ ਨਸ਼ਾ ਹੈ ਤੇ ਪੰਜਾਬੀਆਂ ਨੂੰ ਨਸ਼ੇ ਦੇ ਉੱਤੇ ਲਾਉਣਾ ਮਿਨ ਕਿਸੇ ਤਰ੍ਹਾਂ ਦੀ ਕੋਈ ਜ਼ਰੂਰਤ ਨਹੀਂ ਜਾਪਦੀ। ਹਰਜਿੰਦਰ ਗਿੱਲ ਦੇ ਵੱਲੋਂ ਕਮੈਂਟ ਕੀਤਾ ਗਿਆ ਨਹੀਂ। ਤਾਂ ਅਫੀਮ ਦੀ ਖੇਤੀ ਜੋ ਹੈ ਪੰਜਾਬ ਦੇ ਵਿੱਚ ਨਸ਼ਿਆਂ ਨੂੰ ਵਾਧਾ ਕਰ ਰਹੀ ਹੈ, ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਵੱਲ ਧਕੇਲ ਰਹੀ ਹੈ ਜਾਂ ਨਹੀਂ? ਤਾਂ ਇਸ ਬਾਰੇ ਅੱਜ ਲਾਈਵ ਹੋਏ ਆ ਤਾਂ ਤੁਸੀਂ ਆਪਣੇ ਵਿਚਾਰ ਜ਼ਰੂਰ ਸਾਂਝੇ ਕਰ ਸਕਦੇ ਹੋ। ਕਨਵਰਜੀਤ ਸੰਧੂ ਕਹਿ ਰਹੇ ਨੇ ਨੇ ਨੋ। ਖੁਸ਼ਪ੍ਰੀਤ ਸਿੰਘ ਕਹਿ ਰਹੇ ਨੇ ਇਹ, ਯਾਨੀ ਕਿ ਨਸ਼ਿਆਂ ਦੇ ਵਿੱਚ ਵਾਧਾ ਹੋ ਰਿਹਾ ਅਫੀਮ ਦੇ ਨਾਲ। ਲਗਾਤਾਰ ਦਰਸ਼ਕ ਜਿਹੜੇ ਜੁੜ ਰਹੇ ਆ ਤਾਂ ਤੁਹਾਡੇ ਵਿਚਾਰ ਬੇਹੱਦ ਜ਼ਿਆਦਾ ਕੀਮਤੀ ਨੇ। ਜਪਨ ਸਿੰਘ ਕਹਿ ਰਹੇ ਨੇ ਜਪਨ ਸਿੰਘ ਕਹਿ ਰਹੇ ਨੇ ਕਿ ਨਸ਼ਿਆਂ ਦੇ ਵਿੱਚ ਵਾਧਾ ਨਹੀਂ ਹੁੰਦਾ। ਤਾਂ ਇਸ ਤਰ੍ਹਾਂ ਜੋ ਹੈ ਪੰਜਾਬੀਆਂ ਦੇ ਵੱਲੋਂ ਲਗਾਤਾਰ ਇਸ ਅਫੀਮ ਦੀ ਖੇਤੀ ਦੇ ਨੂੰ ਲੈ ਕੇ ਕਮੈਂਟ ਕੀਤੇ ਜਾ ਰਹੇ ਨੇ, ਕਿਉਂਕਿ ਫਾਜ਼ਿਲਕਾ ਦੇ ਵਿੱਚ ਵੀ ਚੌਦਾਂ ਕਿਲੋ ਦੇ ਕਰੀਬ ਅਫੀਮ ਬਰਾਮਦ ਕੀਤੀ ਗਈ ਹੈ, ਬੂਟੇ ਬਰਾਮਦ ਕੀਤੇ ਗਏ ਨੇ। ਅੱਜ ਚੰਡੀਗੜ੍ਹ ਦੀ ਨਰਸਰੀ ਦੇ ਵਿੱਚੋਂ ਵੀ ਮਿਲੇ ਨੇ। ਹਾਲਾਂਕਿ ਚੰਡੀਗੜ੍ਹ ਦੇ ਵਿੱਚ ਬੈਨ ਹੈ, ਪਰ ਇਹ ਸਭ ਦੇ ਬਾਵਜੂਦ ਲੋਕਾਂ ਦੇ ਵੱਲੋਂ ਜੋ ਹੈ ਲੁਕ ਛਿਪ ਕੇ ਇਸ ਤੇ ਬੂਟੇ ਲਗਾਏ ਜਾ ਰਹੇ ਨੇ। ਟੇਸ਼ਨ ਕਹਿ ਰਹੇ ਨੇ ਵੀ ਨਸ਼ਿਆਂ ਦੇ ਵਿੱਚ ਵਾਧਾ ਨਹੀਂ ਹੁੰਦਾ। ਇੰਦਰਜੀਤ ਕਹਿ ਰਹੇ ਨੇ ਨੋ। ਤਾਂ ਲਗਾਤਾਰ ਜੋ ਹੁਣ ਤੱਕ ਦੇ ਕਮੈਂਟ ਨੇ ਉਸ ਦੇ ਵਿੱਚ ਲੋਕਾਂ ਦੀ ਪ੍ਰਤੀਕਿਰਿਆ ਇਹ ਹੈ ਵੀ ਨਸ਼ਿਆਂ ਦੇ ਵਿੱਚ ਵਾਧਾ ਨਹੀਂ ਹੋ ਰਿਹਾ ਅਫੀਮ ਦੀ ਖੇਤੀ ਕਰਕੇ। ਦਰਸ਼ੀ ਚਹਿਲ ਕਹਿ ਰਹੇ ਨੇ ਨਹੀਂ ਹੋ ਰਿਹਾ। ਸੁਰਿੰਦਰ ਕਹਿ ਰਹੇ ਨੇ ਨੋ। ਸਰਵਣ ਸੰਧੂ ਕਹਿ ਰਹੇ ਨੇ ਯੈਸ, ਯਾਨੀ ਕਿ ਨਸ਼ਿਆਂ ਨੂੰ ਵਧਾਵਾ ਦੇ ਰਹੀ ਹੈ ਅਫੀਮ ਦੀ ਖੇਤੀ ਪੰਜਾਬ ਦੇ ਵਿੱਚ। ਮਾਨ ਰਾਜਗੜ੍ਹ ਕਹਿ ਰਹੇ ਨੇ ਨਹੀਂ। ਤਾਂ ਤੁਹਾਡੇ ਵਿਚਾਰ ਬੇਹੱਦ ਜ਼ਿਆਦਾ ਕੀਮਤੀ ਨੇ, ਇਸ ਕਰਕੇ ਜ਼ਰੂਰ ਇਸ ਲਾਈਵ ਸੈਸ਼ਨ ਦੇ ਵਿੱਚ ਜੁੜਿਆ ਕਰੋ, ਆਪਣੇ ਵਿਚਾਰ ਸਾਂਝੇ ਕਰਿਆ ਕਰੋ ਤਾਂ ਕਿ ਪਤਾ ਲੱਗ ਸਕੇ ਕਿ ਆਖਿਰਕਾਰ ਪੰਜਾਬੀ ਕੀ ਚਾਹੁੰਦੇ ਨੇ, ਨਸ਼ਿਆਂ ਦੇ ਵਿੱਚ ਵਾਧਾ ਹੋਵੇਗਾ ਜਾਂ ਨਹੀਂ ਅਫੀਮ ਦੀ ਖੇਤੀ ਦੇ ਨਾਲ। ਅੱਜ ਦੇ ਇਸ ਲਾਈਵ ਸੈਸ਼ਨ ਦੇ ਵਿੱਚ ਅਸੀਂ ਇਹ ਵਿਸ਼ਾ ਲੈ ਕੇ ਤੁਹਾਡੇ ਰੂਬਰੂ ਹੋਏ ਹਾਂ। ਪਰਜੀਤ ਸਿੰਘ ਕਹਿ ਰਹੇ ਨੇ ਨਹੀਂ, ਐਮਪੀ ਕਹਿ ਰਹੇ ਨੇ ਨਹੀਂ। ਤਾਂ ਇਸ ਤਰ੍ਹਾਂ ਜੋ ਹੈ ਲਗਾਤਾਰ ਦਰਸ਼ਕ ਜੁੜ ਰਹੇ ਨੇ। ਵਿਧਾਨ ਸਭਾ ਦੇ ਵਿੱਚ ਮੰਗ ਉੱਠੀ ਤਾਂ ਉਸ ਤੋਂ ਬਾਅਦ ਲਗਾਤਾਰ ਜੋ ਹੈ ਅਫੀਮ ਦੇ ਬੂਟੇ ਜਿਹੜੇ ਆ ਬਰਾਮਦ ਕੀਤੇ ਜਾ ਰਹੇ ਨੇ। ਤਾਂ ਰਾਜਾ ਸਿੰਘ ਦੇ ਵੱਲੋਂ ਕਮੈਂਟ ਕੀਤਾ ਗਿਆ ਹੈ, ਚਿੱਟਾ ਬੰਦ ਕਰੋ ਜੀ।
ਦੂਜੇ ਸੂਬਿਆਂ ਦੇ ਵਿੱਚ ਵੀ ਬੰਦ ਕਰੋ ਜੀ। ਤਾਂ ਬਹੁਤ ਵਧੀਆ ਗੱਲ ਇਹਨਾਂ ਨੇ ਕਹੀ ਹੈ, ਕਿਉਂਕਿ ਜੋ ਚਿੱਟਾ ਹੈ ਉਹ ਇਸ ਵੇਲੇ ਪੰਜਾਬ ਦੀ ਨੌਜਵਾਨੀ ਨੂੰ ਇਸ ਕਦਰ ਘੁਣ ਵਾਂਗ ਖਾ ਰਿਹਾ ਹੈ ਕਿ ਜਵਾਨੀ ਜਿਹੜੀ ਹੈ ਰੁਲਦੀ ਫਿਰਦੀ ਪਈ ਹੈ। ਹਾਲਾਂਕਿ ਮਾਨ ਸਰਕਾਰ ਦੇ ਵੱਲੋਂ ਕਾਫੀ ਜ਼ਿਆਦਾ ਉਪਰਾਲੇ ਕੀਤੇ ਗਏ ਨੇ, ਨਸ਼ਿਆਂ ਦੇ ਵਿਰੁੱਧ ਮੁਹਿੰਮ ਸ਼ੁਰੂ ਕੀਤੀ ਹੈ, ਵੱਡੇ ਪੱਧਰ ਤੇ ਨਸ਼ਾ ਤਸਕਰਾਂ ਦੇ ਖਿਲਾਫ ਜੋ ਹੈ ਕਾਰਵਾਈ ਕੀਤੀ ਜਾ ਰਹੀ ਹੈ। ਪਰ ਅੱਜ ਦੇ ਜੋ ਵਿਸ਼ਾ ਹੈ ਉਹ ਸਾਡਾ ਇਹ ਹੈ ਕਿ ਅਫੀਮ ਦੀ ਖੇਤੀ ਜਿਹੜੀ ਹੈ ਪੰਜਾਬ ਦੇ ਵਿੱਚ ਨਸ਼ਿਆਂ ਨੂੰ ਵਧਾਵਾ ਦੇ ਰਹੀ ਹੈ ਜਾਂ ਨਹੀਂ। ਤਾਂ ਇਸ ਬਾਰੇ ਦੀਪਕ ਕਹਿ ਰਹੇ ਨੇ ਨਹੀਂ। ਸੁਖਮੰਦਰ, ਜਸਵਿੰਦਰ ਸਿੰਘ, ਮੁਨੀਸ਼ ਅਤੇ ਚਮਕੌਰ ਸਿੰਘ, ਇਹ ਉਹ ਤਮਾਮ ਦਰਸ਼ਕ ਜਿਹੜੇ ਸਾਡੇ ਨਾਲ ਜੁੜੇ ਨੇ, ਇਹਨਾਂ ਦੇ ਵਿਚਾਰ ਨੇ ਵੀ ਨਸ਼ਿਆਂ ਨੂੰ ਵਧਾਵਾ ਨਹੀਂ ਦੇ ਰਹੀ। ਬਲਦੇਵ ਸਿੰਘ ਕਹਿ ਰਹੇ ਨੇ, ਕਹਿੰਦੇ ਇਸ ਨਾਲ ਸਿੰਥੈਟਿਕ ਨਸ਼ਿਆਂ ਤੋਂ ਬਚਿਆ ਜਾ ਸਕਦਾ ਹੈ, ਪਰ ਹੈ ਤਾਂ ਇਹ ਵੀ ਇੱਕ ਨਸ਼ਾ। ਇੱਕ ਨਸ਼ੇ ਤੋਂ ਛੁਡਾ ਕੇ ਜੇਕਰ ਆਪਾਂ ਜਵਾਨੀ ਨੂੰ ਦੂਜੇ ਨਸ਼ੇ ਤੇ ਲਾਵਾਂਗੇ ਤਾਂ ਇਸ ਤਰ੍ਹਾਂ ਸਮਾਜ ਦਾ ਸੁਧਾਰ ਵੀ ਨਹੀਂ ਹੋ ਸਕਦਾ। ਤਾਂ ਖੁਸ਼ਪ੍ਰੀਤ ਸਿੰਘ ਕਹਿ ਰਹੇ ਨੇ ਨਹੀਂ। ਜੀ ਐਸ ਚੀਮਾ ਕਹਿ ਰਹੇ ਨੇ ਬੀ, ਯਾਨੀ ਕਿ ਨਹੀਂ। ਜੱਸੀ ਚਹਿਲ, ਰਾਜਕੁਮਾਰ ਕਾਲਾ, ਜੱਸੀ ਚਹਿਲ, ਲੱਕੀ, ਰਾਕੇਸ਼ ਕੰਬੋਜ, ਇਹ ਉਹ ਤਮਾਮ ਕਮੈਂਟ ਨੇ ਜਿਨ੍ਹਾਂ ਦੇ ਵੱਲੋਂ ਕਿਹਾ ਜਾ ਰਿਹਾ ਵੀ ਇਹ ਅਫੀਮ ਦੀ ਖੇਤੀ ਦੇ ਨਾਲ ਨਸ਼ਿਆਂ ਦੇ ਵਿੱਚ ਵਾਧਾ ਨਹੀਂ ਹੋਏਗਾ। ਤਾਂ ਗੁਰਦੀਪ ਸਿੰਘ ਕਹਿ ਰਹੇ ਨੇ ਯੈਸ, ਯਾਨੀ ਕਿ ਨਸ਼ਿਆਂ ਦੇ ਵਿੱਚ ਵਾਧਾ ਹੋਏਗਾ। ਇਸ ਤੋਂ ਇਸ ਤੋਂ ਇਲਾਵਾ ਲਾਈਵ ਥਰਟੀਨ ਨਿਊਜ਼ ਕਹਿ ਰਹੇ ਨੇ ਨਹੀਂ। ਹਰਭਜਨ ਸਿੰਘ ਕਹਿ ਰਹੇ ਨੇ ਯੈਸ। ਨੰਬਰਦਾਰ ਕਹਿ ਰਹੇ ਨੇ ਚਿੱਟਾ ਬੰਦ ਕਰੋ, ਅਫੀਮ ਦੀ ਖੇਤੀ ਹੋਣੀ ਚਾਹੀਦੀ ਹੈ। ਬਿਲਕੁਲ ਮਾਨ ਸਰਕਾਰ ਦੇ ਵੱਲੋਂ ਜੋ ਹੈ ਉਪਰਾਲੇ ਕੀਤੇ ਜਾ ਰਹੇ ਨੇ, ਲਗਾਤਾਰ ਜੋ ਨਸ਼ਾ ਤਸਕਰ ਨੇ ਉਹਨਾਂ ਦੀਆਂ ਜ਼ਮੀਨਾਂ ਕੁਰਕ ਕੀਤੀਆਂ ਜਾ ਰਹੀਆਂ ਨੇ, ਉਹਨਾਂ ਦੇ ਘਰਾਂ ਦੇ ਵਿੱਚ ਛਾਪੇ ਮਾਰੇ ਜਾ ਰਹੇ ਨੇ। ਤਾਂ ਕਾਫੀ ਜ਼ਿਆਦਾ ਐਕਸ਼ਨ ਇਸ ਵੇਲੇ ਪੰਜਾਬ ਪੁਲਿਸ ਦਾ ਵੀ ਵੇਖਣ ਨੂੰ ਮਿਲ ਰਿਹਾ ਨਸ਼ਿਆਂ ਦੇ ਖਿਲਾਫ। ਅਜਿਹੇ ਦੇ ਵਿੱਚ ਅਫੀਮ ਦੀ ਖੇਤੀ ਦੀ ਮੰਗ ਉੱਠੀ ਸੀ ਵਿਧਾਨ ਸਭਾ ਦੇ ਵਿੱਚ, ਹੋਣੀ ਚਾਹੀਦੀ ਹੈ ਜਾਂ ਨਹੀਂ, ਜਾਂ ਫਿਰ ਨਸ਼ਿਆਂ ਨੂੰ ਵਧਾਵਾ ਦੇ ਰਹੀ ਹੈ ਅਫੀਮ ਦੀ ਖੇਤੀ? ਤਾਂ ਤੁਸੀਂ ਇਸ ਬਾਰੇ ਕੀ ਕਹਿੰਦੇ ਹੋ? ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਆਪਣੇ ਵਿਚਾਰ ਸਾਂਝੇ ਕਰ ਸਕਦੇ ਹੋ। ਪ੍ਰੀਤ ਕਹਿ ਰਹੇ ਨੇ ਨਹੀਂ। ਜਗਦੀਸ਼ ਸਿੰਘ ਜੱਗੀ ਕਹਿ ਰਹੇ ਨੇ ਨਹੀਂ। ਪ੍ਰੀਤ ਕਪੂਰ ਕਹਿ ਰਹੇ ਨੇ ਨਹੀਂ ਕਰ ਰਹੇ ਜੀ। ਲਾਈਵ ਥਰਟੀਨ ਨਿਊਜ਼ ਕਹਿ ਰਹੇ ਨੇ ਇਹਦੇ ਨਾਲ ਕੋਈ ਬੰਦਾ ਮਰਦਾ ਨਹੀਂ, ਪਰ ਨਸ਼ਾ ਤਾਂ ਨਸ਼ਾ ਹੀ ਹੁੰਦਾ ਹੈ, ਇਹ ਸਾਨੂੰ ਸਾਰਿਆਂ ਨੂੰ ਜ਼ਰੂਰ ਸੋਚਣ ਦੀ ਲੋੜ ਹੈ। ਰਸ਼ਪਾਲ ਸੋਹੀ, ਭੁਪਿੰਦਰ ਸਿੰਘ, ਵਿਸ਼ਾਲ ਸਾਹਿਬ, ਚਮਕੌਰ ਸਿੰਘ, ਮਨੋਜ ਵਰਮਾ ਤੇ ਸੰਦੀਪ ਨੰਬਰਦਾਰ, ਇਹ ਉਹ ਤਮਾਮ ਦਰਸ਼ਕ ਨੇ ਜਿਹੜੇ ਕਹਿ ਰਹੇ ਨੇ ਕਿ ਅਫੀਮ ਦੀ ਖੇਤੀ ਦੇ ਨਾਲ ਪੰਜਾਬ ਦੇ ਵਿੱਚ ਨਸ਼ਿਆਂ ਦੇ ਵਿੱਚ ਵਾਧਾ ਨਹੀਂ ਹੋਏਗਾ। ਪਰ ਸਵਾਲ ਪੰਜਾਬੀਆਂ ਨੂੰ ਇੱਥੇ ਇਹ ਵੀ ਕਰਨਾ ਬਣਦਾ ਹੈ ਕਿ ਜੇਕਰ ਜਿਹੜੇ ਨੌਜਵਾਨ ਜਾਂ ਜਿਹੜੇ ਲੋਕ ਸਿੰਥੈਟਿਕ ਨਸ਼ੇ ਲੈਂਦੇ ਨੇ, ਕੀ ਉਹਨਾਂ ਨੂੰ ਹਟ ਜਾਣਗੇ ਉਹ ਸਿੰਥੈਟਿਕ ਨਸ਼ੇ ਲੈਣ ਤੋਂ? ਇਹ ਬਹੁਤ ਵੱਡਾ ਸਵਾਲ ਖੜਾ ਹੋ ਜਾਂਦਾ ਹੈ। ਇਸ ਤੋਂ ਇਲਾਵਾ ਸਨੀ ਕਹਿ ਰਹੇ ਨੇ ਕੋਈ ਵਾਧਾ ਨਹੀਂ ਹੋਏਗਾ, ਬਲਕਿ ਚਿੱਟਾ ਬੰਦ ਹੋ ਜਾਏਗਾ। ਹਰਭਜਨ ਸਿੰਘ ਕਹਿ ਰਹੇ ਨੇ ਦਾਰੂ ਵੀ ਬੰਦ ਹੋਣੀ ਚਾਹੀਦੀ ਹੈ। ਬਿਲਕੁਲ, ਦਾਰੂ ਦਾ ਸਿੱਧਾ ਇਫੈਕਟ ਜਿਹੜਾ ਹੈ ਕਿਸੇ ਵੀ ਇਨਸਾਨ ਦੇ ਲੀਵਰ ਦੇ ਉੱਤੇ ਪੈਂਦਾ ਹੈ। ਅਜਿਹੇ ਦੇ ਵਿੱਚ ਕਈ ਘਰਾਂ ਦੇ ਚਿਰਾਗ ਵੀ ਬੁੱਝੇ ਨੇ। ਚੜ੍ਹੀ ਜਵਾਨੀ ਦੇ ਵਿੱਚ ਔਰਤਾਂ ਦੇ ਸਿਰਾਂ ਦੇ ਉੱਤੇ ਚਿੱਟੀਆਂ ਚੁੰਨੀਆਂ ਵੀ ਵੇਖੀਆਂ ਨੇ ਨਸ਼ਿਆਂ ਕਰਕੇ, ਇਸ ਦਾਰੂ ਤੇ ਸ਼ਰਾਬ ਦੇ ਕਰਕੇ। ਤੇ ਕਈ ਘਰਾਂ ਦੇ ਹਾਲਾਤ ਤਾਂ ਇਸ ਤਰ੍ਹਾਂ ਦੇ ਬਣੇ ਹੋਏ ਸਨ, ਹੁਣ ਵੀ ਨੇ, ਕਿ ਨਸ਼ੇ ਦੇ ਆਦੀ ਜਾਂ ਫਿਰ ਸ਼ਰਾਬ ਦੇ ਆਦੀ ਆਪਣੇ ਘਰ ਦਾ ਸਮਾਨ ਵੇਚਣ ਤੋਂ ਵੀ ਗੁਰੇਜ਼ ਨਹੀਂ ਕਰਦੇ, ਕਿਉਂਕਿ ਉਹਨਾਂ ਨੂੰ ਨਸ਼ੇ ਦੀ ਪੂਰਤੀ ਹੋਣੀ ਚਾਹੀਦੀ ਹੈ। ਇਸ ਕਰਕੇ ਬਹੁਤ ਵੱਡਾ ਸਵਾਲ ਹੈ ਕਿ ਜੋ ਸਿੰਥੈਟਿਕ ਨਸ਼ੇ ਤਾਂ ਬੰਦ ਹੋਣੇ ਹੀ ਚਾਹੀਦੇ ਨੇ ਤੇ ਸ਼ਰਾਬ ਨੂੰ ਵੀ ਬੰਦ ਕਰਨਾ ਚਾਹੀਦਾ ਹੈ। ਦਰਸ਼ਨ ਸਿੰਘ ਸਿੱਧੂ ਕਹਿ ਰਹੇ ਨੇ ਬੀ, ਯਾਨੀ ਕਿ ਨਸ਼ਿਆਂ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਵਾਧਾ ਨਹੀਂ ਹੋਏਗਾ। ਇਸ ਤੋਂ ਇਲਾਵਾ ਭੁਪਿੰਦਰ ਸਿੰਘ ਦੇ ਵੱਲੋਂ ਵੀ ਕਿਹਾ ਗਿਆ ਹੈ ਬੀ। ਸੁਖਮੰਦਰ ਕਹਿ ਰਹੇ ਨੇ ਇਸ ਨਸ਼ੇ ਦੇ ਨਾਲ ਮੌਤ ਨਹੀਂ ਹੁੰਦੀ। ਸੁਨੀਲ ਕਹਿ ਰਹੇ ਨੇ ਨਹੀਂ। ਸੰਦੀਪ ਨੰਬਰਦਾਰ ਕਹਿ ਰਹੇ ਨੇ ਨਹੀਂ। ਇੰਦਰਜੀਤ ਸਿੰਘ ਕਹਿ ਰਹੇ ਨੇ ਇਹ, ਯਾਨੀ ਕਿ ਅਫੀਮ ਦੇ ਨਾਲ ਨਸ਼ਿਆਂ ਦੇ ਵਿੱਚ ਵਾਧਾ ਹੋਏਗਾ। ਇਸ ਤੋਂ ਇਲਾਵਾ ਸਰਪੰਚ ਤਰਸੇਮ ਕਹਿ ਰਹੇ ਨੇ ਅਫੀਮ ਦੀ ਖੇਤੀ ਹੋਣੀ ਚਾਹੀਦੀ ਹੈ। ਸਤਬੀਰ ਰੰਧਾਵਾ ਕਹਿ ਰਹੇ ਨੇ ਚਿੱਟੇ ਨਾਲੋਂ ਤਾਂ ਵਧੀਆ ਹੈ। ਸਾਵਨ ਜੋਸ਼ੀ, ਹਰਵਿੰਦਰ ਸਿੰਘ, ਭੁਪਿੰਦਰ ਸਿੰਘ, ਅਰਸ਼ ਬਰਾੜ, ਸੁਨੀਲ, ਇਹ ਤਾਂ ਸਾਰੇ ਕਹਿ ਰਹੇ ਨੇ ਕਿ ਆਖਿਰਕਾਰ ਜੋ ਹੈ ਅਫੀਮ ਦੀ ਖੇਤੀ ਦੇ ਨਾਲ ਨਸ਼ਿਆਂ ਦੇ ਵਿੱਚ ਵਾਧਾ ਨਹੀਂ ਹੁੰਦਾ। ਸੁਖਮੰਦਰ ਸਿੰਘ ਅਤੇ ਸੰਜੀਵ ਕੁਮਾਰ, ਇਹਨਾਂ ਦੇ ਵੱਲੋਂ ਜੋ ਕਮੈਂਟ ਕੀਤਾ ਗਿਆ ਹੈ, ਇਹਨਾਂ ਦੀ ਰਾਏ ਇਹ ਹੈ ਕਿ ਅਫੀਮ ਦੀ ਖੇਤੀ ਦੇ ਨਾਲ ਨਸ਼ਿਆਂ ਦੇ ਵਿੱਚ ਵਾਧਾ ਹੁੰਦਾ ਹੈ। ਸੁਨੀਲ ਕਹਿ ਰਹੇ ਨੇ ਅਫੀਮ ਦੀ ਖੇਤੀ ਹੋਣੀ ਚਾਹੀਦੀ ਹੈ। ਸੁਖਮੰਦਰ ਸਿੰਘ ਦੇ ਵੱਲੋਂ ਦੁਬਾਰਾ ਫਿਰ ਕਿਹਾ ਗਿਆ ਵੀ ਨਹੀਂ। ਬਲਵਿੰਦਰ ਸਿੰਘ ਦੇ ਵੱਲੋਂ ਬਹੁਤ ਸੋਹਣਾ ਕਮੈਂਟ ਕੀਤਾ, ਜਿਸ ਦੇ ਵਿੱਚ ਉਹਨਾਂ ਨੇ ਲਿਖਿਆ ਹੈ ਖੇਤੀਬਾੜੀ ਕਰੋ ਪੰਜਾਬ ਬਚਾਓ, ਤਾਂ ਕਿ ਜੋ ਸਾਡੇ ਨੌਜਵਾਨ ਕੁਰਾਹੇ ਪੈ ਚੁੱਕੇ ਨੇ ਉਹਨਾਂ ਨੂੰ ਸਿੱਧੇ ਰਾਹ ਤੇ ਲਿਆਉਣ ਦੇ ਲਈ ਜੋ ਹੈ ਰੁਜ਼ਗਾਰ ਦੇਣ ਦੀ ਬਹੁਤ ਵੱਡੀ ਮੰਗ ਹੈ। ਅਜਿਹੇ ਦੇ ਵਿੱਚ ਨੌਜਵਾਨਾਂ ਕੋਲ ਰੁਜ਼ਗਾਰ ਹੋਏਗਾ, ਉਹਨਾਂ ਦਾ ਦਿਮਾਗ ਕਿਸੇ ਹੋਰ ਪਾਸੇ ਨਹੀਂ ਜਾਏਗਾ ਤੇ ਇਸ ਕਰਕੇ ਰੁਜ਼ਗਾਰ ਸਭ ਤੋਂ ਜ਼ਿਆਦਾ ਮਾਇਨੇ ਰੱਖਦਾ ਹੈ। ਰਿੰਕੂ ਕਹਿ ਰਹੇ ਨੇ ਇਹ ਨਸ਼ਿਆਂ ਦੇ ਵਿੱਚ ਵਾਧਾ ਹੋਵੇਗਾ। ਲਖਵਿੰਦਰ ਸਿੰਘ ਕਹਿ ਰਹੇ ਨੇ ਬੀ, ਨਸ਼ਿਆਂ ਦੇ ਵਿੱਚ ਵਾਧਾ ਨਹੀਂ ਹੋਵੇਗਾ।
ਜਸਪ੍ਰੀਤ ਸਿੰਘ ਗਿੱਲ ਕਹਿ ਰਹੇ ਨੇ ਕਿ ਇੱਕ ਵਾਰੀ ਇਸ ਦੀ ਇਜਾਜ਼ਤ ਦੇਣੀ ਚਾਹੀਦੀ ਹੈ। ਜਸਪ੍ਰੀਤ ਸਿੰਘ ਗਿੱਲ ਦੇ ਵੱਲੋਂ ਜਿੱਥੇ ਇਹ ਕਮੈਂਟ ਕੀਤਾ ਗਿਆ ਤੇ ਨਾਲ ਉਹਨਾਂ ਨੇ ਇਹ ਵੀ ਕਿਹਾ ਕਿ ਇਸ ਦੇ ਨਾਲ ਨਸ਼ਿਆਂ ਦੇ ਵਿੱਚ ਵਾਧਾ ਹੋਵੇਗਾ। ਮਨਿੰਦਰ ਭੁੱਲਰ ਕਹਿ ਰਹੇ ਨੇ ਬੀ ਅਫੀਮ। ਸੁਖਜੀਵਨ ਸਿੰਘ ਕਹਿ ਰਹੇ ਨੇ ਅਫੀਮ ਪੋਸਤ ਦੀ ਖੇਤੀ ਬਹੁਤ ਜ਼ਰੂਰੀ ਹੈ, ਪਰ ਹੈ ਇੱਕ ਤਰ੍ਹਾਂ ਦਾ ਇਹ ਨਸ਼ਾ ਹੀ ਹੈ ਜਿਹੜਾ ਕਿ ਨੌਜਵਾਨੀ ਨੂੰ ਇੱਕ ਨਸ਼ੇ ਤੋਂ ਛਡਾ ਕੇ ਦੂਜੇ ਨਸ਼ੇ ਦੇ ਵੱਲ ਲੈ ਕੇ ਜਾਣਾ ਹੈ। ਰਾਜਵਿੰਦਰ ਕਹਿ ਰਹੇ ਨੇ ਖੇਤੀ ਬਹੁਤ ਜ਼ਰੂਰੀ ਹੈ ਖਸਖਸ ਦੀ। ਇਸ ਤੋਂ ਇਲਾਵਾ ਹਰਵਿੰਦਰ ਸਿੰਘ ਦੇ ਵੱਲੋਂ ਕਿਹਾ ਜਾ ਰਿਹਾ ਹੈ ਅਫੀਮ ਦੀ ਖੇਤੀ ਜ਼ਰੂਰੀ ਹੈ। ਹੈਰੀ ਹਰਭਜਨ, ਜੋਗਿੰਦਰ ਸੋਲੰਕੀ, ਰਸ਼ਪਾਲ ਸਿੰਘ, ਬਲਵਿੰਦਰ ਸਿੰਘ ਰੰਧਾਵਾ ਤੇ ਤੇਜਿੰਦਰ ਸਿੰਘ, ਇਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਅਫੀਮ ਦੀ ਖੇਤੀ ਜਿਹੜੀ ਹੈ ਨਸ਼ਿਆਂ ਦੇ ਵਿੱਚ ਵਾਧਾ ਕਰਦੀ ਹੈ। ਰਵੀਦੀਪ ਸਿੰਘ ਕਹਿ ਰਹੇ ਨੇ ਅਫੀਮ ਦੇ ਨਾਲ ਕੋਈ ਮਰਦਾ ਨਹੀਂ ਚਿੱਟੇ ਵਾਂਗੂ, ਪਰ ਸਵਾਲ ਇੱਥੇ ਉਹੀ ਦੁਬਾਰਾ ਖੜਾ ਹੋ ਜਾਂਦਾ ਹੈ, ਨਸ਼ਾ ਹੀ ਚਿੱਟਾ ਏ ਤੇ ਨਸ਼ਾ ਹੀ ਅਫੀਮ ਹੈ। ਇੱਕ ਨਸ਼ੇ ਤੋਂ ਛੁਡਾ ਕੇ ਦੂਜੇ ਨਸ਼ੇ ਤੇ ਲਗਾਉਣਾ ਕੋਈ ਸਿਆਣਪ ਵਾਲੀ ਗੱਲ ਨਹੀਂ ਜਾਪਦੀ। ਅਜਿਹੇ ਦੇ ਵਿੱਚ ਨਸ਼ਿਆਂ ਨੂੰ ਠੱਲ ਪੈਣੀ ਚਾਹੀਦੀ ਹੈ। ਅੰਮ੍ਰਿਤਪਾਲ ਸਿੰਘ, ਪਰਮਿੰਦਰ ਸਿੰਘ ਅਤੇ ਰੋਕੀ ਅਰੋੜਾ ਕਹਿ ਰਹੇ ਨੇ ਕਿ ਅਫੀਮ ਦੀ ਖੇਤੀ ਜਿਹੜੀ ਹੈ ਨਸ਼ਿਆਂ ਦੇ ਵਿੱਚ ਵਾਧਾ ਕਰ ਰਹੀ ਹੈ। ਸੁਖਦੀਪ ਸਿੰਘ ਕਹਿ ਰਹੇ ਨੇ ਬੀ, ਯਾਨੀ ਕਿ ਕੋਈ ਵਾਧਾ ਨਹੀਂ ਹੋ ਰਿਹਾ। ਸਿੱਧੂ ਮੋਗਾ ਕਹਿ ਰਹੇ ਨੇ ਇਹ ਅਤੇ ਰੀਤ ਸਿੰਘ ਗਰੇਵਾਲ ਵੀ ਕਹਿ ਰਹੇ ਨੇ ਕਿ ਅਫੀਮ ਦੀ ਖੇਤੀ ਨਸ਼ਿਆਂ ਦੇ ਵਿੱਚ ਵਾਧਾ ਕਰਦੀ ਹੈ। ਸਰਪੰਚ ਤਰਸੇਮ ਦੇ ਵੱਲੋਂ ਵੀ ਵਧੀਆ ਕਮੈਂਟ ਕੀਤਾ ਗਿਆ ਹੈ ਕਿ ਸਾਰੇ ਨਸ਼ੇ ਹੀ ਬੰਦ ਕਰਨੇ ਚਾਹੀਦੇ ਆ। ਬਿਲਕੁਲ ਮਾਨ ਸਰਕਾਰ ਦੇ ਵੱਲੋਂ ਉਪਰਾਲੇ ਕੀਤੇ ਜਾ ਰਹੇ ਨੇ, ਅਜਿਹੇ ਦੇ ਵਿੱਚ ਲੱਗਦਾ ਹੈ ਵੀ ਪੰਜਾਬ ਦੇ ਵਿੱਚ ਨਸ਼ਿਆਂ ਨੂੰ ਠੱਲ ਪੈ ਜਾਵੇਗੀ। ਬੱਬੂ ਵਿਰਕ ਕਹਿ ਰਹੇ ਨੇ ਜ਼ਰੂਰੀ ਹੈ ਜੀ। ਰੀਤ ਸਿੰਘ ਕਹਿ ਰਹੇ ਨੇ ਨੋ। ਪਰਮਿੰਦਰ ਸਿੰਘ ਕਹਿ ਰਹੇ ਨੇ ਹੰਡਰਡ ਪਰਸੈਂਟ ਰਾਈਟ, ਯਾਨੀ ਕਿ ਅਫੀਮ ਦੀ ਖੇਤੀ ਜਿਹੜੀ ਹੈ ਨਸ਼ਿਆਂ ਦੇ ਵਿੱਚ ਵਾਧਾ ਕਰਦੀ ਹੈ। ਜਸਵਿੰਦਰ ਸੰਧੂ ਕਹਿ ਰਹੇ ਨੇ ਖਸਖਸ ਦੀ ਖੇਤੀ ਜ਼ਿੰਦਾਬਾਦ। ਜੋਤ ਚੀਮਾ ਤੇ ਬਾਬਾ ਰੂਪ ਸਿੰਘ ਜੀ ਕਹਿ ਰਹੇ ਨੇ ਇਹ ਯਾਨੀ ਕਿ ਨਸ਼ਿਆਂ ਦੇ ਵਿੱਚ ਵਾਧਾ ਕਰ ਰਹੀ ਹੈ। ਪਰਮਜੀਤ ਸਿੰਘ ਕਹਿ ਰਹੇ ਨੇ ਖਸਖਸ ਦੀ ਖੇਤੀ ਖੋਲੋ ਜੀ, ਪਰ ਨਸ਼ਾ ਤਾਂ ਨਸ਼ਾ ਹੀ ਹੁੰਦਾ ਹੈ ਅਜਿਹੇ ਦੇ ਵਿੱਚ, ਚਾਹੇ ਕੋਈ ਵੀ ਨਸ਼ਾ ਹੋਏ, ਸਿੰਥੈਟਿਕ ਹੋਵੇ ਤੇ ਭਾਵੇਂ ਹੋਵੇ ਅਫੀਮ ਦਾ। ਬੱਬੂ ਵਿਰਕ, ਸਤਨਾਮ ਸਿੰਘ ਖਾਲਸਾ, ਜਗਤਾਰ ਕਹਿ ਰਹੇ ਨੇ ਵੀ ਬੀ ਨਸ਼ਿਆਂ ਦੇ ਵਿੱਚ ਵਾਧਾ ਨਹੀਂ ਹੁੰਦਾ।
ਕੁਲਦੀਪ ਸਿੰਘ ਕਹਿ ਰਹੇ ਨੇ ਨਸ਼ਿਆਂ ਦੇ ਵਿੱਚ ਵਾਧਾ ਹੁੰਦਾ ਹੈ। ਇਹ ਸਰਬਜੀਤ ਸਿੰਘ ਦੇ ਵੱਲੋਂ ਵੀ ਇਹ ਕਮੈਂਟ ਨੂੰ ਚੁਣਿਆ ਗਿਆ ਹੈ। ਸਿਮਰਾ ਬਾਜਵਾ ਕਹਿ ਰਹੇ ਨੇ ਨਸ਼ਿਆਂ ਦੇ ਵਿੱਚ ਵਾਧਾ ਨਹੀਂ ਹੁੰਦਾ ਤੇ ਅਫੀਮ ਦੀ ਖੇਤੀ ਜ਼ਰੂਰੀ ਹੈ। ਤਾਂ ਤੁਹਾਨੂੰ ਇੱਕ ਵਾਰ ਫਿਰ ਤੋਂ ਦੱਸ ਦਿੰਦੇ ਹਾਂ ਕਿ ਵਿਧਾਨ ਸਭਾ ਦੇ ਵਿੱਚ ਇੱਕ ਐਮਐਲਏ ਦੇ ਵੱਲੋਂ ਮੰਗ ਕੀਤੀ ਗਈ ਸੀ ਅਫੀਮ ਦੀ ਖੇਤੀ ਦੀ, ਹਾਲਾਂਕਿ ਇਸ ਨੂੰ ਅਸਵੀਕਾਰ ਕਰ ਦਿੱਤਾ ਗਿਆ ਸੀ, ਰੱਦ ਕਰ ਦਿੱਤਾ ਗਿਆ ਸੀ। ਤਾਂ ਉਦੋਂ ਤੋਂ ਹੀ ਲਗਾਤਾਰ ਇਹ ਜਿਹੜੀ ਅਫੀਮ ਦੀ ਖੇਤੀ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਪੰਜਾਬ ਪੁਲਿਸ ਦੇ ਵੱਲੋਂ ਵੀ ਨਸ਼ਾ ਤਸਕਰਾਂ ਦੇ ਖਿਲਾਫ ਨਕੇਲ ਕੱਸੀ ਜਾ ਰਹੀ ਹੈ। ਅਜਿਹੇ ਦੇ ਵਿੱਚ ਜੋ ਹੈ ਨਸ਼ਿਆਂ ਤੇ ਠੱਲ ਪਾਉਣ ਦੇ ਲਈ ਆਖਿਰਕਾਰ ਸਰਕਾਰ ਨੂੰ ਉਪਰਾਲੇ ਕਰਨੇ ਚਾਹੀਦੇ ਨੇ। ਮਨਦੀਪ ਕੋਕਰੀ ਕਹਿ ਰਹੇ ਨੇ ਵੀ ਨਸ਼ਿਆਂ 'ਚ ਵਾਧਾ ਹੁੰਦਾ ਹੈ। ਸਿੰਘ ਦਿਲਪ੍ਰੀਤ ਕਹਿ ਰਹੇ ਨੇ ਬੀ, ਯਾਨੀ ਕਿ ਨਸ਼ਿਆਂ ਦੇ ਵਿੱਚ ਵਾਧਾ ਨਹੀਂ ਹੁੰਦਾ। ਵਰੁਣ ਭੋਗਲ ਵੀ ਕਹਿ ਰਹੇ ਨੇ ਨਸ਼ਿਆਂ ਦੇ ਵਿੱਚ ਵਾਧਾ ਨਹੀਂ ਹੁੰਦਾ। ਤਾਂ ਇਸ ਤਰ੍ਹਾਂ ਜੋ ਹੈ ਲੋਕਾਂ ਦੇ ਵੱਲੋਂ ਆਪਣੀ ਪ੍ਰਤੀਕਿਰਿਆ ਦਿੱਤੀ ਜਾ ਰਹੀ ਹੈ ਇਹਨਾਂ ਨਸ਼ਿਆਂ ਦੇ ਉੱਤੇ ਕਿ ਆਖਿਰਕਾਰ ਅਫੀਮ ਦੀ ਖੇਤੀ ਨਸ਼ਿਆਂ ਦੇ ਵਿੱਚ ਵਾਧਾ ਕਰਦੀ ਹੈ ਜਾਂ ਨਹੀਂ।